ਅਮਰਜੀਤ ਸਿੰਘ, ਛੋਟਾ ਨਾਮ ਆਪਣਾ ਅਮਨ ਨਾਲ ਨਾਂ ਲੈ ਕੇ।
ਜਿਹੜਾ ਹਾਦਸਾ ਹੋਇਆ, ਤੁਸੀਂ ਉਦੋਂ ਕਿੱਥੇ ਤੇ ਕੀ ਤੁਹਾਨੂੰ ਪਤਾ ਲੱਗਾ?
ਅਸੀਂ ਸਰ ਆਪਣੇ ਇੱਥੇ ਲਾਗੇ ਪੱਠੇ ਨਜ਼ਦੀਕ ਵੱਢਦੇ ਸੀ ਤੇ ਟਾਇਰ ਫਟਣ ਕਾਰਨ ਯਾਨੀ ਕਿ ਇਹ ਹਾਦਸਾ ਹੋਇਆ ਵਾ।
ਜਦੋਂ ਤੁਸੀਂ ਆ ਕੇ ਵੇਖਿਆ, ਟਰੱਕ ਡਿੱਗਾ ਹੋਇਆ ਸੀ?
ਹਾਂਜੀ, ਟਰੱਕ ਡਿੱਗਾ ਹੋਇਆ ਤੇ ਟਰੱਕ ਨੂੰ ਵੀ ਟੈਂਕੀ ਫਟਣ ਦੇ ਨਾਲ ਯਾਨੀ ਕਿ ਅੱਗ ਵੀ ਲੱਗੀ ਹੋਈ ਸੀ ਤੇ ਨਹਿਰ ਤੋਂ ਪਾਣੀ ਭਰ ਕੇ ਯਾਨੀ ਕਿ ਉਹ ਅੱਗ ਬੁਝਾਈ। ਹਾਂਜੀ।
ਅਮਰੀਕ ਸਿੰਘ।
ਇਹ ਇਹ ਜਿਹੜਾ ਅੱਜ ਹਾਦਸਾ ਹੋਇਆ, ਕਿੱਦਾਂ ਆ?
ਹਾਦਸਾ ਇਹ ਆ, ਲਾਗੇ ਜਿਹੜੇ ਖੇਤਾਂ 'ਚ ਕੰਮ ਕਰਦੇ, ਉਹ ਆਂਦੇ ਵੀ ਟਾਇਰ ਪਾਟਾ ਪਹਿਲਾਂ ਗੱਡੀ ਦਾ।
ਹਾਂਜੀ।
ਟਾਇਰ ਪਾਟਣ ਦੇ ਨਾਲ ਹੋਇਆ।
ਤੇ ਉਹ ਕਿੱਦਾਂ, ਗੱਡੀ ਕਿੰਨੀ ਕੁ ਸਪੀਡ ਤੇ ਆ ਰਹੀ ਸੀ?
ਗੱਡੀ ਇਹ ਮੋਲੀ ਜਿਹੜੀਆਂ ਪੰਜਾਹ ਪਚਵੰਜਾ ਤੇ ਤੇ ਚੱਲਦੀਆਂ ਹੀ ਆ। ਇਹ ਇਹਦੋਂ ਥੱਲੇ ਤੇ ਇਹ ਕੋਈ ਇਹਨਾਂ ਦਾ ਮੋਸ਼ਨ ਹੀ ਨਹੀਂ ਬਣਦਾ।
ਤੇ ਅੱਗ ਵੀ ਲੱਗੀ ਕਿੰਨੇ ਟਾਇਰਾਂ ਨੂੰ?
ਹਾਂਜੀ ਹਾਂਜੀ, ਅੱਗ ਵੀ ਲੱਗੀ ਹੈ।
ਫਿਰ ਰੇਲਿੰਗ ਤੋਂ ਡਿੱਗੀ, ਬਚਾਅ ਤੁਹਾਡਾ ਬਚਾਅ ਹੋ ਗਿਆ ਕਿ ਇਕੱਲੇ ਹੋ, ਨਾਲ ਹੋਰ ਵੀ ਕੋਈ?
ਨਹੀਂ ਨਹੀਂ, ਉਹ ਲੜਕਾ ਸੀ ਮੇਰਾ।
ਕਿੱਥੋਂ ਕਿੱਥੇ ਆ ਰਹੇ ਤੁਸੀਂ, ਕਿੱਥੋਂ ਲ- ਖਾਣ?
ਅਸੀਂ ਕਰਨਾਲ ਲਾਗੋਂ ਇੰਦਰੀ ਤੋਂ ਆਉਂਦੇ ਆ ਜੀ।
ਅੱਛਾ, ਕਿੱਥੇ ਜਾਣਾ ਹੈ?
ਇੱਥੇ ਅੰਮ੍ਰਿਤਸਰ। ਅਸੀਂ ਹੈਲੋ, ਇੱਕ ਮਿੰਟ।
ਕਿੱਥੇ ਹੁਣ ਇਹਨੂੰ ਚੁੱਕਣ ਵਾਸਤੇ ਕੋਈ ਕਿਹਾ ਪਿੱਛੇ ਦਿੱਤੀ ਜਾਣਕਾਰੀ?
ਹਾਂਜੀ, ਇੱਥੇ ਅੰਮ੍ਰਿਤਸਰ। ਹਾਂਜੀ, ਜਾਣਕਾਰੀ ਇਹ ਜਿਹੜੇ ਇੱਥੇ ਪੁੱਛ ਗਿੱਛ ਵਾਲੇ ਪੁਲਿਸ ਵਾਲੇ ਆ ਜਾਂਦਾ ਕਦੀ ਕੋਈ ਮਹਿਕਮਾ, ਕਦੀ ਕੋਈ ਇੱਥੇ ਇੱਥੇ ਪੁੱਛ
ਜਾਣਕਾਰੀ ਦਿੱਤੀ ਹੈ? ਹੁਣ ਇਹਨੂੰ ਚੁੱਕਣ ਵਾਸਤੇ ਕੋਈ ਕਿਹਾ ਪਿੱਛੇ ਦਿੱਤੀ ਜਾਣਕਾਰੀ? ਜਾਣਕਾਰੀ ਦਿੱਤੀ ਹੈ?
ਅਜੇ ਕੋਈ ਜਾਣਕਾਰੀ ਦਿੱਤੀ ਨਹੀਂ।
ਗਿੱਛ ਵਾਲੇ ਪੁਲਿਸ ਵਾਲੇ ਆ ਜਾਂਦਾ ਕਦੀ ਕੋਈ ਮਹਿਕਮਾ, ਕਦੀ ਕੋਈ ਇੱਥੇ, ਅਜੇ ਕੋਈ ਜਾਣਕਾਰੀ ਦਿੱਤੀ ਨਹੀਂ।